ਮਾਲ ਮੁੱਲ ਹੁੰਦਾ ਹੈ, ਤੂੰ ਵੇਖ ਲੈ।
ਕਿਉਂ ਵੀ ਗਿਆਨੀ?
ਸਹੀ ਹੈ, ਸਹੀ ਹੈ।
ਦੇ ਦਿੰਨੇ ਯਾਰ, ਘਾਟਾ ਪਾਈ ਜਾਂਦਾ।
ਯਾਰ ਲਾਸਟ ਆ, ਸਾਰੀ ਮੰਡੀ ਮੰਨ ਗਏ ਹੁਣ ਸੌਦਾ।
ਤੈਨੂੰ ਕੱਚੇ ਪੈਸੇ ਨਹੀਂ ਲਾਏ।
ਇਹਦਾ ਕਿ ਬਾਬਾ ਤੇਰੀ ਗੱਲ ਨਾਲ ਸਹਿਮਤ ਆ।
ਤੇਰਾ ਮੁੱਲ ਪਿੱਛੇ ਅੱਗੇ ਲੜ ਪਏ ਸੀ। ਭਲੇ ਤੂੰ 2 ਰੁਪਏ ਲਾ, ਇਹਦਾ ਮੁੱਲ ਅਗਲੇ ਨੇ ਜੱਜ ਨਾਲ ਲੈਣੀ ਚੀਜ਼।
ਯਾਰ ਮੰਡੀ ਕਾਹਦੇ ਮੰਡੀ
ਹੁਣ ਵਿਜਰੀ ਪਈ ਆ ਮੰਡੀ ਬਾਈ, ਸ਼ਾਮ ਦਾ ਟਾਈਮ ਆ, ਸੌਦਾ ਤੁਹਾਡਾ
ਹਾਂ,
ਨਹੀਂ ਅਸੀਂ ਕਦੇ ਅਸੀਂ
ਯੂਪੇ ਮੱਲਣ ਦਾ ਰਹਿ ਗਏ ਸੀ ਬਈ ਆਹਾ ਤਿੰਨ ਨਾਗ, ਬਾਕੀ ਸਾਰਿਆਂ ਦੇ ਸੌਦੇ ਹੋ ਗਏ ਸੀ, ਵੇਖ ਕੇ ਸੀ ਸਾਰੇ ਭਰਾ ਜਾ ਵੜੇ ਸੀ।
ਗੱਲ ਕਰ ਲਾ ਵੇਲਾ ਤੇਰੀ ਦਾ।
ਨਹੀਂ ਉਹ ਗਿਆਨੀ ਤੂੰ ਆ ਸਣਾ ਯਾਰ ਹੁਣ। ਯਾਰ ਮੇਰੇ ਪਿਓ ਵਰਗਾ ਤੂੰ ਹੁਣ, ਮੇਰੇ ਪਿਓ ਵਰਗਾ ਨਹੀਂ, ਮੈਂ ਤੈਨੂੰ ਨਾ ਧਰਮੋ ਧਰਮੀ ਉਹ ਵੀ ਜਾਨ ਸਾਰਾ ਕੁਝ ਮੈਂ ਕੱਢਿਆ ਕੀ ਇਹਨੂੰ ਦੱਸ।
ਵਿੱਚ ਕੀ ਆ ਦੱਸ?
ਉਹ ਜਾਣਾ ਭੁੱਖੀਆਂ ਤੇ ਆਈਆਂ ਭਰਾ, ਮੈਂ ਕਿੱਥੋਂ ਲੈ ਕੇ ਆਇਆ?
ਤੈਨੂੰ ਹੱਡਾਂ ਦੇ ਪੈਸੇ ਦੇਈ ਜਾਂਦੇ ਆ।
ਉਹ ਤਾਂ ਮੈਂ ਤੇਰੀ ਗੱਲ ਮੰਨਦਾ।
ਬੰਦਾ ਨਾ ਦੱਸ ਇਹ 'ਚ ਕੀ ਆ?
ਚਾਰੂ ਫੁੱਲ ਆ, ਹੋਰ ਦੱਸ। ਇਹ ਮੇਰੀਆਂ ਕੱਲ ਦੀਆਂ ਲਈਆਂ, ਰਾਹ ਚ ਲਿਆਂਦੀਆਂ ਲੱਦ ਕੇ। ਹੋਰ ਦੱਸ। ਉਹ ਮੈਂ ਭੁੱਖੀਆਂ ਤੇ ਆਈਆਂ ਇਹ ਲਿਆਇਆ ਮੈਂ ਲੱਦ ਕੇ। ਇਹ ਕਿਹੜਾ ਰਜਾ ਕੇ ਲਿਆਇਆ ਮੈਂ ਗਾਂ ਨੂੰ ਹਾਂ, ਐ ਥੋੜਾ ਅੱਠ ਗਿਆ ਮੈਂ ਚੱਲ 75 ਦੀ।
ਨਹੀਂ ਯਾਰ,
ਪਾਠੀ ਆ ਵੇਖ ਲਾ ਤਾਊ ਯਾਰ ਖੁੰਝੀ।
ਤੁਸੀਂ ਕੀ ਦਿੰਨੇ ਆ? ਤੁਸੀਂ ਕੀ ਦਿੰਨੇ ਆ?
ਦੋਨੇ ਲੈ ਜਾ ਮੇਰੇ ਕੋਲ।
ਉਹ 6500 ਦਿੰਦੇ ਆ।
ਮੈਂ ਤੇਰੇ ਮਾਲ ਮੁੱਲ ਆਖਿਆ।
ਤੇ ਤੈਨੂੰ 6500 ਦਾ 100 ਲੈ ਲਈ ਦੇਣੀ ਦਾ।
ਅੱਜ ਤੂੰ ਮਾਲ ਵਾਲਾ ਬੰਦਾ। ਤੂੰ ਮਾਲ ਵਾਲਾ ਬੰਦਾ।
ਮਾਲ ਮੁੱਲ ਕੀ ਫਿਰ?
ਨਹੀਂ, ਨਹੀਂ, ਤੂੰ ਮਾਲ ਵਾਲਾ ਬੰਦਾ।
ਮਾਲ ਦਾ ਅਸੀਂ ਯਾਰ, ਸਾਡੇ ਕੋਲੇ ਮਾਲ ਹੈਗਾ, ਤੈਨੂੰ ਉਦੋਂ ਹੀ ਮੈਂ
ਆ ਮੈਂ ਤੈਨੂੰ ਦੱਸਿਆ ਨਾ ਵੀ ਤੂੰ, ਮੈਂ ਉਹ ਨਹੀਂ ਗੱਲ ਕੀਤੀ।
ਕਿਉਂ ਵੀ ਕਹਿ ਇੰਨੇ ਬੰਦੇ ਦੱਸ
ਹਾਂ, ਬਾਈ। ਨਹੀਂ, ਨਹੀਂ, ਉਹ ਤਾਂ ਆਪਣੇ
ਬੱਕਰੀ ਤਾਂ ਲਿੱਸੀ ਹੈਗੀ, ਹੁਣ ਸਾਂਭ ਕੇ।
ਨਾ ਮੇਰੇ ਨਾ ਮੇਰੇ ਕਹਿਣੇ ਤੋਂ ਇਹ ਰਾਜੀ ਬਣੇ, ਜਿਹੜੀ ਆਪਣੇ ਸਾਹਮਣੇ ਹੁਣ ਤਾਂ।
ਸਾਂਭ ਕੇ ਗਾਂ ਸਾਡੀ ਕੀ ਹੁੰਦਾ ਅਗਲੇ ਅੱਗੇ ਮੈंने ਫੰਡਰ ਕਰਕੇ ਲਈ ਸੀ ਬੱਕਰੀ, ਝੂਠ ਮਾਰਦੇ, ਬੱਕਰੀ ਸੂਣ ਵਾਲੀ ਨਿਕਲੇ ਗੱਭਣ ਯਾਰ।
ਮੈਂ ਤੈਨੂੰ ਦੱਸਿਆ ਨਾ, 2 ਮਹੀਨਿਆਂ ਦੀ ਅਗਲੇ ਨੇ ਆਖੀ ਆ, ਹਾਂ ਪਾਈ ਆ, ਮੈਂ ਤੈਨੂੰ ਫੰਡਰ ਕਰਕੇ ਦਊਂਗਾ।
ਤੂੰ ਨਾ ਪਾ ਬੱਕਰੀ ਇਹ ਕਿਸੇ
ਨਹੀਂ, ਨਹੀਂ, ਮੈਂ ਨਹੀਂ ਪਾਉਂਦਾ, ਅਗਲੇ ਨੇ ਪਾਈ ਆ। ਉਹ ਮੈਨੂੰ ਕਹਿੰਦਾ ਵੱਢੇਗਾ, ਮੈਂ ਕਿਹਾ ਨਹੀਂ ਵੱਢਦਾ। ਉਹ ਕਹਿੰਦਾ ਵੱਢੇਗਾ ਤੇ ਮੈਂ
ਪੈਸੇ ਗਿਣਦੇ।
ਗੱਲ ਗੱਲ 7500 ਖੁਸ਼ ਹੋ ਕੇ ਜਾਨੇ ਖੁਸ਼ ਹੋ ਜਾ।
ਲੈ ਯਾਰ।
ਕਿੰਨਾ?
ਖੁਸ਼ ਹੋ ਕੇ ਗੱਲ
6000।
6000? ਕੋਈ ਗੱਲ ਨਹੀਂ, ਗਿਣ ਲਓ, ਗਿਣ।
1500 ਹੋਰ ਪਾ ਦੇ, 75 ਹੋ ਜੂ ਪੂਰਾ।
ਯਾਰ, ਕੀ ਯਾਰ, ਆ ਫੜੀ ਯਾਰ। ਇੱਕ, ਦੋ, ਤਿੰਨ, ਚਾਰ, ਪੰਜ, ਛੇ।
ਉਹ ਹੱਥ 'ਚ ਰੱਖੀ ਬੈਠਾ ਉਹ। 1500 ਹੋਰ ਪਾ ਦੇ, ਉਹੀ ਹੋ ਜੂ 75।
ਨਾ, ਨਾ।
ਆ ਫੜ, 100 ਮੋੜ ਸਾਨੂੰ ਬਈ। ਉਹਨੇ ਜਿਵੇਂ ਮੁੱਕੀ ਆ, ਲਿਖਾਈ ਉਹਨੂੰ ਤੂੰ ਦੇਣੇ ਉਹਨੂੰ ਪੈਸੇ।
ਤੂੰ ਮੇਰੀ ਗੱਲ ਸੁਣ ਗਿਆਨੀ, ਐ ਨਾ ਕਰ।
ਹੁਣ ਪੈਸੇ ਫੜ ਕੇ ਨਾ ਯਾਰ ਗਿਆਨੀ ਹੋ ਰੌਲਾ।
ਭੱਜਣਾ ਭੱਜ, ਤੇਰੇ ਕੋਲ 500 ਦਾ ਜੇ ਬਾਕੀ ਰਹਿੰਦਾ ਜੇ।
300 ਦਾ ਬਾਕੀ ਰਹਿੰਦਾ।
ਚੱਲ ਲਿਖਾਈ ਦੇ ਦੇ ਯਾਰ ਤੂੰ, ਦੇ ਦੇ।
ਲਿਖਾਈ ਨਾ।
ਖੁਸ਼ ਹੋ ਕੇ ਦੇ ਦੇ।
ਨਹੀਂ ਭਰਾ।
ਖੁਸ਼ ਹੋ ਕੇ ਦੇ ਦੇ।
ਨਾ, ਨਾ, ਤੇਰੇ 100 ਘੱਟ ਮੁੱਕੀ ਆ। ਤੇ 100 ਰੁਪਇਆ
ਪਾਈ ਜਾਂਦੇ ਆ।
ਉਹਨੂੰ ਲਿਖਾਈ ਦੇ ਦੇ।
ਤੇ ਸਾਡੇ ਦਾ 100 ਨੂੰ ਮੋੜ ਦੇ। 100 ਘੱਟ ਮੁੱਕੀ ਨਾ ਗਿਆਨੀ। ਤਾਂ ਤੂੰ
ਮੁੱਕੀ।
ਉਹਨੇ ਕਿਹਾ, ਮੈਂ ਤਾਂ ਨਹੀਂ ਨਾ ਆਖੋ ਮੁਕਾਉਂਦਾ।
ਨਹੀਂ ਯਾਰ, ਤੂੰ ਆਪਦੇ ਕਰੀਓ ਦੇ।
ਯਾਰ ਤੂੰ 100 ਤੂੰ ਤੇ 100 ਉਹ ਦੇ ਦੂੰਗਾ ਬਸ।
ਬਾਈ, ਅਸੀਂ ਲਿਖਾਈ ਵਿੱਚ ਕਿਹਾ ਸੀ, ਆਖਣਾ ਵੀ 100 ਘੱਟ।
ਨਹੀਂ, ਨਹੀਂ, ਤੁਸੀਂ ਤਾਂ ਤੁਸੀਂ ਤਾਂ ਕਹੀ ਆ।
ਅਸੀਂ ਤਾਂ ਲਿਖਾਈ ਇਹਨੇ ਦੇਣੀ ਵਿੱਚੋਂ।
ਚੱਲ ਐਂ ਕਰ ਗਿਆਨੀ।
ਤੇ ਉਹ 100
ਗਿਆਨੀ, ਮੇਰੀ ਗੱਲ ਸੁਣ।
ਕਰਦਾ, ਕਰਦਾ ਬਾਬਾ, ਕਰਦਾ। ਇੱਕ ਮਿੰਟ, ਇਹਨੂੰ ਬੋਲਣ ਦੇ।
ਚੱਲ ਮੈਂ ਪੈਸੇ ਨਾਲ ਪੈਸੇ ਵਟਾਉਣ ਵਾਲੀ ਗੱਲ ਆ।
ਨਹੀਂ, ਨਹੀਂ, ਪੈਸੇ ਨਾਲ ਕਿਉਂ ਦੇਣੀ?
ਲਿਖਾਈ ਆਪਦੀ ਆਪਦੀ ਕਰ ਲਓ, 100 ਤੂੰ ਦੇ ਦੇ, 100 ਮੈਂ ਦੇ ਦੇਣਾ।
ਅਸੀਂ ਆਪਦੀ ਕਰ ਲੈਂਦੇ, ਮੋੜ 100 ਫਿਰ ਉਹ।
ਉਹ 100।
ਤੂੰ ਐ ਕਰ ਨਾ, ਤੂੰ ਐ ਕਰ ਯੂਪੇ।
ਤੂੰ ਤਾਂ ਦੇ ਬਾਈ ਨੂੰ 100 ਰੁਪਏ।
ਮੈਂ ਤਾਂ ਦੇ ਹੀ ਦੇਣਾ 100, ਤੁਸੀਂ ਲਿਖਾਈ
ਦੇ ਦੇਣਾ ਗਾ ਬਸ ਫਿਰ।
ਓਹੋ।
ਸਾਨੂੰ ਤਾਂ ਮੋੜ 100।
ਉਹੀ ਦੇਊਂ, ਮੈਂ ਲਿਖਾਈ ਦੇਊਂਗਾ ਨਾ।
ਨਹੀਂ ਯਾਰ, ਅਸੀਂ ਕਿਉਂ ਦੇਈਏ? ਤੂੰ
ਲਿਖਾਈ ਆਪਦੀ ਆਪਦੀ ਯਾਰ। ਐ ਨਾ ਕਰ ਗਿਆਨੀ ਯਾਰ, ਮੈਂ 100।
ਲੈ ਵੀ ਦੋਸਤੋ, ਆਹ ਬੱਕਰੀ ਦਾ ਸੌਦਾ ਹੋਇਆ, ਯੂਪੇ ਮੱਲਣ ਤੋਂ ਦਵਾਤੀ ਆ, ਜਮਾਂ ਐਂਡ ਤੇ ਸੀਗਾ ਦੋਸਤੋ। ਕਿਹੜਾ ਪਿੰਡ ਸੀ ਬਾਈ ਆਪਣਾ? ਜਵਾਰੇ ਵਾਲਾ। ਲੈ ਵੀ ਜਵਾਰੇ ਵਾਲੇ ਤੋਂ ਆਏ ਸੀਗੇ। ਯੂਪੇ, ਵਧੀਆ ਹੋ ਗਿਆ ਸੌਦਾ?
ਵਧੀਆ ਹੋ ਗਿਆ, ਵਧੀਆ ਹੋ ਗਿਆ।
ਹਾਂ, ਖੁਸ਼ ਹੋ ਕੇ ਦਿਆ ਕਰ ਚੀਜ਼, ਬਾਪੂ ਕਹਿੰਦਾ ਮੁੜ ਕੇ ਐਵੇਂ।
ਇਹ ਵੀ ਜੜ ਮਲੱਕਾ ਜਿਹਾ ਕਰਦਾ ਇਹ।
ਨਹੀਂ, ਨਹੀਂ, ਚੱਲ ਕੋਈ ਗੱਲ ਨਹੀਂ, ਕੋਈ। ਲੈ ਵੀ 7000 ਦੇ ਵਿੱਚ ਲਿਖਾਈ ਯੂਪਾ ਕਰਾਊਗਾ ਬਾਈ।
ਆਪਾਂ ਨਹੀਂ ਅੜਦੇ ਵਪਾਰੀ ਨੂੰ ਲਾਲਚ ਬਾਈ ਯਾਰ, ਸਾਨੂੰ ਨਾ 200, 300, 400 ਦਾ ਲਾਲਚ ਹੁੰਦਾ।
ਨਹੀਂ, ਨਹੀਂ, ਸਹੀ ਗੱਲ, ਐਂਡ ਤੇ ਸਹੀ ਗੱਲ ਆ, ਜਮਾਂ ਮੰਡੀ ਬਾਈ ਜੀ ਵਿੱਜਰ ਗਈ ਸੀਗੀ, ਐਂਡ ਤੇ ਸੌਦਾ ਹੋਇਆ।
15-16 ਹਜ਼ਾਰ ਹੋਣਾ ਜੀ। ਗੱਲ ਕਰਦੇ ਫਰਕ ਹੁੰਦਾ ਤਾਂ।
ਸਾਰੇ ਜਾ ਵੜੇ ਸੀਗੇ ਤੇ ਕੱਲਾ ਯੂਪਾ ਮੱਲਾਂ ਰਹਿੰਦਾ ਸੀ।
5000 ਦੀ 55। ਕੋਈ ਅੱਗੇ ਰੌਲਾ ਪਾਉਂਦਾ ਵੀ ਰੌਲਾ ਨਾ ਪਾ।
ਬਾਈ, ਲਿਖਾਈ ਆਪੋ ਆਪਣੀ ਆ, ਠੀਕ ਆ, 6000।
6000 ਪੱਕਾ। ਲੋਹੇ ਤੇ ਲਕੀਰ।
ਹੋ ਗਈ, ਹੋ ਗਈ, ਲੈ ਜਾ।
ਬਸ।
ਕੱਚੇ ਪੈਸੇ ਨਹੀਂ ਲਾਏ।
ਜਾ ਯਾਰ।
ਹੋ ਗਿਆ ਯਾਰ।
ਹਾਂ।
ਨਹੀਂ, ਨਹੀਂ, ਸਹੀ ਆ ਫਿਰ।
ਬਾਪੂ ਨੂੰ ਸਹੀ ਪੈਸੇ ਲਾਉਂਦਾ ਯਾਰ।
ਗਲਤ ਗੱਲ ਆ।
ਤੈਨੂੰ ਦੱਸ ਵੀ ਨਾ, ਹੁਣ ਮੈਨੂੰ 500 ਰੁਪਿਆ ਬਣਿਆ ਦੋਨਾਂ ਚੋਂ। ਦੱਸ, 200 ਦਾ ਤੇਲ, 300 ਦਿਹਾੜੀ ਪਈ ਹੈ। ਜਿਹੜਾ ਹੋ ਗਿਆ ਸੌਦਾ ਠੀਕ ਹੈ।
ਗਲਤ ਗੱਲ ਆਪਾਂ ਕਰਦੇ ਨਹੀਂ।
ਸਹੀ ਆ ਯਾਰ।
ਕੋਈ ਦਾ ਕਿਉਂ ਆ ਕਿ ਮੈਂ ਕਹਿਣਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਨਹੀਂ, ਨਹੀਂ, ਕੋਈ ਨਹੀਂ, ਉਹ ਤਾਂ ਭੁੱਲ ਜਾਂਦਾ ਵੀ।
ਤੁਸੀਂ ਪਿੰਡ ਜਾਣਾ, ਸੇਵਾ ਕਰੋਗੇ?
ਕਰ ਦੇਣਗੇ, ਕਰ ਦੇਣਗੇ, ਕੋਈ ਨਹੀਂ। ਮੁੰਡਿਆਂ ਨੂੰ ਤਾਂ ਸਗੋਂ ਦੀ ਮੈਂ ਹੀ ਰੋਕਿਆ ਸੀਗਾ, ਮੁੰਡਿਆਂ ਨੂੰ ਤਾਂ ਮੈਂ ਹੀ ਰੋਕਿਆ ਸੀਗਾ। ਹਾਂ।
ਪੈਸੇ ਬਾਈ ਤੂੰ ਕਿਵੇਂ ਕਿ ਜਾਣੀ?
ਬਸ ਇਹਨੂੰ ਗਿਣਾ ਦੇ, ਇਹਨੂੰ ਗਿਣਾ ਦੇ, ਕੋਈ ਚੱਕਰ ਨਹੀਂ।
ਠੀਕ ਆ ਬਈ।
ਠੀਕ ਆ। ਲੈ ਵੀ ਦੋਸਤੋ, ਯੂਪਾ ਮੱਲਣ ਲੈ ਕੇ ਆਇਆ ਸੀਗਾ ਤਿੰਨ ਨਗ, ਤੇ ਉਹਦੇ ਵਿੱਚੋਂ ਦੋ ਬਾਬੇ ਨੂੰ ਦਵਾ ਤੇ ਆ, ਬਾਬੇ ਚਵਾਰੇ ਵਾਲੇ ਨੂੰ। ਇੱਕ ਨਗ ਤਾਂ ਆਹ ਦੋਸਤੋ, ਇੱਕ ਜਿਹੜਾ ਉਹ ਲਾਲ ਖੜਾ, ਤੁਹਾਨੂੰ ਉਹ ਵਿਖਾ ਦਿੰਨੇ ਆ। ਲੈ ਵੀ ਦੋਸਤੋ, ਆਹ ਬੱਕਰੀ ਦਾ ਸੌਦਾ ਹੋ ਗਿਆ। ਠੀਕ ਆ ਬਾਈ, ਖੁਸ਼ ਆ?
ਖੁਸ਼ ਆ, ਖੁਸ਼ ਆ ਬਾਈ।
ਠੀਕ ਆ। ਲੈ ਵੀ 6000 ਦਾ ਆਹ ਸੌਦਾ ਹੋ ਗਿਆ, ਲਿਖਾਈ ਆਪੋ ਆਪਣੀ ਕੀਤੀ ਆ।
ਚੱਲ ਚਾਹ ਦਾ ਬਣਾ
ਹਾਂ।
ਨਹੀਂ ਨਹੀਂ, ਸਹੀ ਆ ਜੀ, ਸਹੀ ਆ। ਇਹ ਵੀ ਜਮਾ ਐਂਡ ਤੇ ਯੂਪੇ, ਠੀਕ ਆ।
ਚਾ ਜਾ।
ਕਿੰਨੇ ਨਗ ਲੈ ਕੇ ਆਇਆ ਸੀ?
ਤਿੰਨ ਸੀ ਬਾਈ।
ਕਿੰਨੇ ਵੇਚ ਗਏ?
ਦੋ ਵੇਚ ਗਏ।
ਠੀਕ ਹੈ।
ਅਜੇ ਮਾਲ 'ਚ ਫਿਰਦੇ ਦੱਸਦਾ ਜੀ, ਬਾਕੀ ਫਿਰਦੇ।
ਠੀਕ ਹੈ, ਠੀਕ ਹੈ।
ਆਈ ਲਿਆਏ ਤਿੰਨ ਪਾ ਕੇ ਮੈਂ।
ਸੁਣ ਲੈ ਮੇਰੀ ਯੂਪੇ, ਸਾਰੇ ਕਾਹੇ ਨੂੰ ਛੱਡ।
ਚੋਰੀ ਯਾਰ।
ਨਹੀਂ, 9 ਦਾ ਤੇਰਾ ਵੀ ਜ਼ਿਆਦਾ ਹੈ।
ਨਾ ਯਾਰ ਤੂੰ ਬਾਈ ਯਾਰ, ਵਜਨ ਵੇਖ ਲੈ ਪੱਟ ਦਾ, ਵੀਡੀਓ ਵੇਖ ਲਓ ਤੁਸੀਂ, ਹੋਰ ਦੱਸੋ।
ਵੀਡੀਓ ਨਹੀਂ।
ਚੱਲ ਯਾਰ, ਦਫਾ ਕਰ, ਅਗਲੀ ਮੰਡੀ ਲੈ ਲਾਂਗੇ, ਛੱਡੋ ਯਾਰ।
7500 ਕਿਹਾ, ਸਹੀ ਹੈ ਬਾਈ ਯਾਰ।
ਉੱਥੇ ਜਾ ਵੜਦਾ ਹਿਸਾਬ ਦਾ ਫਿਰ ਉੱਧਰ ਕਿਹੜੇ 300-400 ਬਚਿਆ ਸੀ।
ਮੇਰੀ ਗੱਲ ਸੁਣ ਲਓ, ਇੱਕ ਗੱਲ ਕਰ ਦਿੰਨਾ, ਜੇ ਇਹਦਾ ਮੰਨਣਾ ਹੋਇਆ ਤਾਂ ਮੰਨ ਲਿਓ ਬਾਈ, ਜੇ ਤੁਸੀਂ ਜਾਣਾ ਘਰੇ ਤਾਂ ਉਹ ਤੁਹਾਡੀ ਖੁਸ਼ੀ ਆ।
ਜਾਣਾ ਤਾਂ ਹੈਗਾ ਹੀ ਆ।
ਜਾਣਾ ਤਾਂ ਹੈਗਾ ਹੀ ਬਾਈ ਯਾਰ।
ਨਹੀਂ ਨਹੀਂ ਬਈ ਨਾ, ਮੈਂ ਤੈਨੂੰ ਇਹ ਗੱਲ ਕਹਿਣਾ ਵੀ ਠੀਕ ਆ।
ਤੂੰ ਦੱਸ, ਤੈਨੂੰ ਦੱਸਤਾ ਉਹਨੇ ਸਹੀ ਜਮਾ ਯਾਰ।
8000 ਚ ਲਿਖਾਈ ਆਪੋ ਆਪਣੀ, ਜੇ ਦਿਲ ਕਰਦਾ। ਠੀਕ ਆ, ਜੇ ਤੁਹਾਡਾ ਦਿਲ ਕਰਦਾ ਤਾਂ ਵੇਖ ਲਓ, 100 ਪਿੱਛੇ ਛੱਡਣਾ ਤਾਂ ਉਹ ਤੁਹਾਡੀ ਖੁਸ਼ੀ ਆ। ਆਹ ਬੱਕਰੀ ਦਾ ਬਈ ਸੌਦਾ ਹੁੰਦਾ। ਹਾਂ, ਦੱਸੋ ਬਾਬਾ।
ਲਿਖਾਈ ਨਹੀਂ ਦਿੰਦੇ, 8000 ਦਾ ਲਾ ਫਿਰ ਲਿਖਾਈ ਇਹ ਤੋਂ
ਫੇਰ ਉਹੀ ਗੱਲ ਕਰੀ ਜਾਂਦਾ ਬਾਪੂ ਯਾਰ।
ਕਿਹੋ ਜਿਹੀਆਂ ਬਾਪੂ ਗੱਲਾਂ ਯਾਰ, 100 ਰੁਪਏ ਪਿੱਛੇ ਐ ਕਿਉਂ ਕਰਦਾ?
ਲਿਖਾਈ ਇਹ ਤਾਂ ਲੈ ਲਈ, ਕੁਛ ਨਹੀਂ ਹੁੰਦਾ। 8000
ਐ ਨਹੀਂ ਹੁੰਦੀ।
ਹੈ?
8000।
8000 ਚ ਲਿਖਾਈ ਆਪੋ ਆਪਣੀ ਆ। ਤੁਹਾਨੂੰ ਮੰਨ ਕੇ ਉਹ 8100 ਰੁਪਿਆ ਪਊਗਾ, ਇਹ ਤੋਂ ਮੈਂ ਲੈਣਾ 400।
ਵੇਖ ਲੈ, 100 ਪਵਾ ਲਾ ਹੋਰ।
ਤੇ 400 ਰੁਪਿਆ ਵੀ ਲੈਣਾ ਇਹ ਤੋਂ।
ਲਿਖਾ ਯਾਰ।
ਹੈਂ?
ਆ ਲਿਖਾ ਇਹਨੂੰ ਦੇ ਯਾਰ ਪੈਸੇ।
ਪੈਸੇ ਆਨਲਾਈਨ ਹੋਣਗੇ।
ਪੈਸੇ ਆਨਲਾਈਨ ਹੋਣਗੇ।
ਕੋਈ ਨਹੀਂ, ਕਰਵਾ ਦੇ।
ਹੈਂ?
ਕਰਵਾ ਦੇ।
ਕਰਾ ਦੇ, 8000 ਰੁਪਿਆ ਨੂੰ ਕਰਾ ਦੇ, 100 ਰੁਪਿਆ ਪੈਨ ਦੇਣਾ ਦੇ।
ਹਾਂ।
100 ਦੇ ਦਾਂਗੇ।
100 ਤੂੰ ਮੈਨੂੰ ਦੇਣਾ, 400 ਬਈ ਮੱਲਣ ਤੇਰੇ ਕੰਨੀ ਹੋ ਗਿਆ ਮੇਰਾ।
ਇਹਦੇ ਕਿੰਨੇ 400 ਹੋ ਗਿਆ।
ਕੋਈ ਨਹੀਂ।
ਹਾਂ।
ਇਹ ਤਾਂ ਚੱਲ ਇਹਦੇ ਹੀ ਸਿਰਦਰਦੀ ਹੈ, ਜਿੰਨੇ ਮਰਜ਼ੀ ਲਵੇ।
ਹਾਂ। ਬਸ ਹਾਂ।
ਆਨਲਾਈਨ ਕੀ?
ਓਏ ਪ੍ਰੀਤ ਦਾ ਨੰਬਰ ਹੋਣਾ ਤੇਰੇ ਕੋਲ ਹੈਗਾ?
ਕੋਈ ਨਹੀਂ। ਕਿਹੜਾ ਪਿੰਡ ਸੀ ਆਪਣਾ ਜੀ?
ਜਵਾਰੇ ਵਾਲਾ।
ਜਵਾਰੇ ਵਾਲਾ। ਲੈ ਵੀ ਜਵਾਰੇ ਵਾਲੇ ਤੋਂ ਆਏ ਸੀਗੇ। ਤੇ ਯੂਪੇ ਕਿੰਨੇ ਨਗ ਲੈ ਕੇ ਆਏ ਸੀ?
ਨਗ ਤਿੰਨ ਲਿਆ ਬਾਈ।
ਤੇ ਵੇਚ ਗਏ ਬਈ ਤਿੰਨੇ ਹੀ?
ਤਿੰਨੇ ਵੇਚ ਗਏ ਬਾਈ।
ਠੀਕ ਹੈ, ਲੈ ਵੀ ਬਾਈ ਵੀ ਐਂਡ ਤੇ ਜਾਂਦੇ ਸੀ ਨਾ ਬਾਈ ਤੁਸੀਂ।
ਇਹ ਕੰਮ ਹੁੰਦਾ ਆਪਣਾ।
ਹਾਂ, ਤੇ ਮੈਂ ਬਾਈਆਂ ਨੂੰ ਰੋਕ ਲਿਆ ਤੇ ਉਧਰੋਂ ਬਾਪੂ ਹੋਰੀ ਆ ਗਏ। ਤੇ ਦੋਸਤੋ, ਆਹ ਬੱਕਰੀ ਦਾ ਵੀ ਐਂਡ ਤੇ ਸੌਦਾ ਹੋ ਗਿਆ। ਆਹ ਬੱਕਰੀ ਦਾ ਵੀ ਸੌਦਾ ਹੋ ਗਿਆ ਦੋਸਤੋ, 8000 ਚ ਲਿਖਾਈ ਆਪੋ ਆਪਣੀ ਆ। ਮਾੜਾ ਜਿਹਾ ਨੇੜੇ ਹੋ ਖੜ ਜਾਓ, ਤੁਹਾਡੀ ਫੋਟੋ ਲਾ ਦਿਆਂਗੇ। ਲੈ ਵੀ ਦੋਸਤੋ, ਬਾਈ ਖੁਸ਼ ਆ? ਖੁਸ਼ ਆ ਬਾਬਾ ਜੀ? ਠੀਕ ਹੈ ਜੀ। ਲੈ ਵੀ ਆਹ ਤਿੰਨੇ ਬੱਕਰੀਆਂ ਬਾਈ ਜੀ ਬਾਬੇ ਹੋਰਾਂ ਨੇ ਦਵਾ ਤੀਆਂ, ਪਿੰਡ ਜਵਾਰੇ ਵਾਲਾ ਤੇ ਯੂਪੇ ਦਾ ਪਿੰਡ ਆ ਮੱਲਣ, ਤੁਹਾਨੂੰ ਪਤਾ ਹੀ।
ਦੀ ਗੱਲ ਕਰਿਆ ਕਰ।
ਠੀਕ ਆ ਬਾਬਾ ਜੀ, ਤੁਹਾਨੂੰ ਪਤਾ ਹੀ ਆ, ਆਪਾਂ ਰਲਦੀ ਮਿਲਦੀ ਕਰਦੇ।
ਨਹੀਂ ਨਹੀਂ, ਆਪਾਂ ਨੇ ਉਹ ਗੱਲ ਹੀ ਨਹੀਂ।